ਤੇ ਚੈੱਕ ਕਰ ਸਕਦੇ ਹੋ, ਦੇਖੋ ਤੁਸੀਂ ਹਨਾ, ਕਿੰਨਾ ਵਧੀਆ ਨਾਲੇ ਤਾਂ ਇਹਦੇ ਨਾਲ ਗਲੋ ਆਇਆ ਤੇ ਨਾਲ ਜਿੰਨੇ ਵੀ ਮੇਰੇ ਹੇਅਰ ਸੀਗੇ, ਦੇਖੋ ਹਨਾ, ਸਾਰੇ ਬਰਾਊਨ ਹੋ ਚੁੱਕੇ ਨੇ। ਬਹੁਤ ਵਧੀਆ ਇਹਦਾ ਰਿਜ਼ਲਟ ਹੈ। ਠੀਕ ਹੈ ਜੀ, ਆਹ ਤੁਸੀਂ ਬਲੀਚ ਕਰੋਗੇ ਨਾ, ਸੱਚੀ ਤੁਹਾਨੂੰ ਆਪ ਨੂੰ ਖੁਦ ਨੂੰ ਬਹੁਤ ਵਧੀਆ ਲੱਗੂਗਾ ਤੇ ਐਨ ਠੰਡਾ ਠੰਡਾ ਹੋਇਆ ਪਿਆ ਸੱਚੀ, ਜਿਵੇਂ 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 ਹਵਾ।
ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? I hope friend ਤੁਸੀਂ ਸਾਰੇ ਠੀਕ ਹੋਵੋਗੇ। ਤੇ ਫਰੈਂਡ ਹੈ ਨਾ, ਕਈ ਭੈਣਾਂ ਜਿਵੇਂ ਕਿ ਅਪਰ ਲਿਪਸ ਹੁੰਦੀਆਂ ਨੇ, ਇਹ ਕਰਵਾ ਲੈਂਦੀਆਂ ਨੇ, ਕਈ ਕਰਵਾਉਂਦੀਆਂ ਨਹੀਂ ਹੈਗੀਆਂ। ਦੇਖੋ ਮੈਂ ਵੀ ਨਹੀਂ ਕਰਵਾਉਂਦੀ ਹੈਗੀ, ਮੈਂ ਫੋਰਹੈੱਡ ਤਾਂ ਕਰਵਾ ਲੈਂਦੀ ਹਾਂ ਕਿਉਂਕਿ ਫੋਰਹੈੱਡ 'ਤੇ ਇੰਨਾ ਦਰਦ ਵਗੈਰਾ ਨਹੀਂ ਹੁੰਦਾ ਹੈਗਾ, ਪਰ ਅਪਰ ਲਿਪਸ ਕਰਾਉਂਦੇ ਹੋਏ ਨਾ ਸੱਚੀ ਬਹੁਤ ਜ਼ਿਆਦਾ ਦਰਦ ਹੁੰਦਾ, ਜਾਨ ਜਿਹੀ ਨਿਕਲ ਜਾਂਦੀ ਹੈ। ਤੇ ਮੈਂ ਕਦੇ ਥਰੈਡ ਵਗੈਰਾ ਨਹੀਂ ਲਗਾਇਆ ਹੈਗਾ। ਤੇ ਫਿਰ ਮੈਂ ਕੀ ਕਰਦੀ ਹੁੰਦੀ ਹਾਂ, ਆਪਣੇ ਅਪਰ ਲਿਪਸ ਨੂੰ ਲੁਕਾਉਣ ਲਈ ਮੈਂ ਕਰਦੀ ਹੁੰਦੀ ਹਾਂ ਬਲੀਚ। ਤੇ ਬਲੀਚ ਮੈਂ ਤੁਹਾਨੂੰ ਦੱਸਾਂਗੀ ਕਿਹੜੀ ਹੈ। ਉਹ ਨਾ ਜਿਹੜੇ ਆਪਣੇ ਬਲੀਚ ਜਿਹੜੀ ਬਹੁਤ ਵਧੀਆ, ਤੇ ਜਿਹੜੀ ਬਲੀਚ ਹੁੰਦੀ ਹੈ ਨਾ, ਉਹਦਾ ਕੰਮ ਇਹੀ ਹੁੰਦਾ ਕਿ ਜਿਹੜੇ ਆਪਣੇ ਹੇਅਰ ਹੁੰਦੇ ਨੇ ਉਹਨਾਂ ਨੂੰ ਆਪਣੀ ਸਕਿਨ ਨਾਲ ਦੇ ਕਰ ਦਿੰਦੀ ਹੈ। ਜਿਵੇਂ ਆਪਣੇ ਆਪਣੇ ਸਕਿਨ ਦੇ ਨਾਲ ਦੇ ਹੋ ਜਾਂਦੇ ਨੇ ਆਪਾਂ ਕੋਈ ਵੀ ਬਲੀਚ ਕਰਦੇ ਹਾਂ, ਠੀਕ ਹੈ ਜੀ। ਵੈਸੇ ਤਾਂ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਬਲੀਚ ਹੈਗੀਆਂ ਨੇ, ਪਰ ਜਿਹੜੀ ਗਰਮੀ ਦੇ ਵਿੱਚ ਹੈ ਨਾ ਆਪਾਂ ਯੂਜ਼ ਕਰ ਸਕਦੇ ਹਾਂ, ਜਿਹੜੀ ਆਪਣੀ ਸਕਿਨ ਨੂੰ ਐਨ ਆਪਣੇ ਫੇਸ ਨੂੰ ਕੂਲ ਕੂਲ ਰੱਖੇ, ਕੋਈ ਵੀ ਆਪਾਂ ਨੂੰ ਸਾਈਡ ਇਫੈਕਟ ਨਾ ਹੋਵੇ, ਉਹ ਇੱਕ ਬਹੁਤ ਵਧੀਆ ਬਲੀਚ ਹੈ। ਉਹ ਬਲੀਚ ਮੈਂ ਤੁਹਾਨੂੰ ਦੱਸਾਂਗੀ। ਵੈਸੇ ਤਾਂ ਦੇਖੋ ਨਾ, ਜ਼ਿਆਦਾਤਰ ਤਾਂ ਮਾਰਕੀਟ ਦੇ ਵਿੱਚ ਜਿਵੇਂ ਗੋਲਡ ਹੋ ਗਈ ਹੈ ਨਾ, ਇਹ ਜ਼ਿਆਦਾਤਰ ਕਰਦੇ ਨੇ, ਪਰ ਇਹ ਜਿਹੜੀ ਗੋਲਡ ਹੈ ਨਾ, ਮੈਨੂੰ ਸ਼ੂਟ ਨਹੀਂ ਕਰਦੀ ਹੈਗੀ। ਮੈਂ ਕਾਫੀ ਟਾਈਮ ਪਹਿਲਾਂ ਇਹਨੂੰ ਯੂਜ਼ ਕੀਤਾ ਸੀਗਾ, ਇਹ ਵਾਲੀ ਬਲੀਚ ਨੂੰ, ਤੇ ਜਦੋਂ ਵੀ ਇਹਨੂੰ ਮੈਂ ਲਗਾਉਂਦੀ ਸੀਗੀ, ਮੇਰੇ ਨਾ ਇੱਥੇ ਫਿੰਗਰ 'ਤੇ ਵਾਈਟ ਵਾਈਟ ਜਿਹੇ ਹੈ ਨਾ ਖਾਰਸ਼ ਜਿਹੀ ਹੋਣ ਲੱਗ ਜਾਂਦੀ, ਮੱਚਣ ਜਿਹਾ ਲੱਗ ਜਾਂਦਾ ਸੀਗਾ। ਤੇ ਫਿਰ ਇਹ ਮੈਨੇ ਅਵੋਇਡ ਕਰਤੀ, ਮੈਨੇ ਛੱਡਤੀ। ਇਹ ਕਾਫੀ ਸਾਲ ਹੋ ਗਏ, ਪੰਜ ਛੇ ਸਾਲ ਪਹਿਲਾਂ ਮੈਨੇ ਇਹ ਲਗਾਈ ਸੀਗੀ, ਉਸ ਤੋਂ ਬਾਅਦ ਮੈਂ ਕਦੇ ਨਹੀਂ ਲਗਾਈ ਹੈਗੀ। ਫਿਰ ਜਦੋਂ ਦੀ ਮੈਨੇ ਇਹ ਲਗਾਈ ਹੈ, ਦੇਖੋ ਆਪਣੀ ਇਹ ਵਾਲੀ ਬਲੀਚ, ਇਹ ਵਾਲੀ ਬਲੀਚ ਹੈ ਜਿਹੜੀ, ਆਹ ਵਾਲੀ ਬਲੀਚ ਦੇਖੋ, ਮਿੰਟ ਦੀ ਮਿੰਟ ਦੀ ਬਲੀਚ ਹੈ, ਬਹੁਤ ਹੀ ਵਧੀਆ। ਕਾਫੀ ਸਾਲਾਂ ਤੋਂ ਇਹਨੂੰ ਮੈਂ ਯੂਜ਼ ਕਰ ਰਹੀ ਹਾਂ। ਮੈਂ ਇਹਨੂੰ ਵੱਡੀ ਪੈਕਿੰਗ ਹੀ ਦੇਖੋ ਲਿਆਉਂਦੀ ਹਾਂ, ਪਾਈਆ ਦੀ ਹੈ ਇਹ ਮੇਰੀ, ਢਾਈ ਸੌ ਪਤਾ ਨਹੀਂ ਦੋ ਸੌ ਰੁਪਏ ਦੀ ਆਈ ਹੈ ਇਹ, ਤੇ ਮੇਰੀ ਸਾਲ ਭਰ ਚੱਲ ਜਾਂਦੀ ਹੈ ਕਿਉਂਕਿ ਇੰਨੀ ਜ਼ਿਆਦਾ ਮੈਂ ਬਲੀਚ ਯੂਜ਼ ਵੀ ਨਹੀਂ ਕਰਦੀ ਹੈਗੀ। ਮਹੀਨੇ 'ਚ, ਡੇਢ ਮਹੀਨੇ 'ਚ ਮੈਂ ਲਗਾਉਂਦੀ ਹੁੰਦੀ ਹਾਂ, ਠੀਕ ਹੈ ਜੀ। ਇਸ ਕਰਕੇ ਮੇਰੀ ਸਾਲ ਤੋਂ ਵੱਧ ਹੀ ਭਾਵੇਂ ਚੱਲ ਜਾਂਦੀ ਹੈ ਤੇ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਹੈ। ਸਾਰਿਆਂ ਨਾਲੋਂ ਪਹਿਲਾਂ ਤਾਂ ਦੇਖੋ ਇਹ ਜਿਹੜੀ ਬਣੀ ਹੋਈ ਹੈ ਮਿੰਟ ਦੀ, ਆਪਣੇ ਪੁਦੀਨੇ ਦੀ ਤੇ ਨਿੰਬੂ ਦੀ ਬਣੀ ਹੋਈ ਹੈ, ਜਿਹੜੇ ਆਪਣੇ ਫੇਸ ਨੂੰ ਐਨ ਪੂਰਾ ਠੰਡਾ ਠੰਡਾ ਰੱਖਦਾ ਤੇ ਨਿੰਬੂ ਜਿਹੜਾ ਆਪਣੇ ਫੇਸ 'ਤੇ ਜਿੰਨੇ ਵੀ ਦਾਗ ਧੱਬੇ ਹੁੰਦੇ ਨੇ ਉਹਨੂੰ ਕਲੀਨ ਕਰ ਦਿੰਦੀ ਹੈ, ਠੀਕ ਹੈ ਜੀ। ਤੇ ਆ ਦੇਖੋ ਐਨ ਪੂਰਾ ਆਪਣੇ ਫੇਸ ਨੂੰ ਠੰਡਾ ਕੂਲ ਕੂਲ ਕਰਕੇ ਦੇ ਕਰ ਦਿੰਦੀ ਆਪਣੇ ਫੇਸ ਨੂੰ ਜਿਹੜੀ ਇਹ ਬਲੀਚ ਹੈ। ਬਿਲਕੁਲ ਵੀ ਇਹਦੇ ਨਾਲ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ। ਜਿਵੇਂ ਆਪਣੇ ਆਹ ਵਾਲੀ ਬਲੀਚ ਨਾਲ ਦੇਖੋ ਹੈ ਨਾ, ਰੈਸ਼ਸ ਜਿਹੇ ਹੋਣ ਲੱਗ ਜਾਂਦੇ ਸੀਗੇ, ਰੈੱਡ ਰੈੱਡ ਜਿਹੀ ਹੋਣ ਲੱਗ ਜਾਂਦੀ ਸੀਗੀ ਸਕਿਨ। ਇਹਦੇ ਨਾਲ ਤੁਸੀਂ ਇਹ ਯੂਜ਼ ਕਰੋਗੇ ਨਾ, ਤੁਹਾਨੂੰ ਬਿਲਕੁਲ ਵੀ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਊਗੀ। ਚਾਹੇ ਤੁਸੀਂ ਜੇ ਤੁਹਾਡੀ ਸਕਿਨ ਜ਼ਿਆਦਾ ਸੈਂਸਿਟਿਵ ਹੈ ਤਾਂ ਤੁਸੀਂ ਕੀ ਕਰ ਸਕਦੇ ਹੋ, ਪਹਿਲਾਂ ਇਹਨੂੰ ਚੈੱਕ ਕਰ ਸਕਦੇ ਹੋ ਆਪਣੇ ਇੱਥੇ ਲਗਾ ਕੇ ਹੈ ਨਾ, ਆਪਣੇ ਹੱਥ 'ਤੇ ਲਗਾ ਕੇ ਇਹਨੂੰ ਚੈੱਕ ਕਰ ਸਕਦੇ ਹੋ, ਫਿਰ ਤੁਸੀਂ ਯੂਜ਼ ਕਰਿਓ। ਵੈਸੇ ਮੈਨੂੰ ਲੱਗਦਾ ਹੈ ਇਹਨੂੰ ਕਿਸੇ ਤੋਂ ਕਿਸੇ ਨੂੰ ਵੀ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੋਊਗੀ। ਤੇ ਆ ਦੇਖੋ ਇੰਨੀ ਵੱਡੀ ਇਹਦੀ ਪੈਕਿੰਗ ਹੈ, ਇਹ ਮੈਂ ਹਲੇ ਕੱਲ੍ਹ ਹੀ ਲੈ ਕੇ ਆਈ ਹਾਂ, ਖਤਮ ਹੋ ਗਈ ਸੀਗੀ ਮੇਰੀ। ਤੇ ਆ ਦੇਖੋ ਕਾਫੀ ਭਰੀ ਹੋਈ ਹੈ, ਇਹ ਪਾਈਆ ਦੀ ਹੈ। ਆ ਦੇਖੋ ਫੁੱਲ ਭਰੀ ਹੋਈ ਹੈ। ਠੀਕ ਹੈ ਜੀ, ਇੰਨਾ ਸੋਹਣਾ ਰਿਜ਼ਲਟ ਹੈ ਇਹਦਾ, ਇੰਨਾ ਵਧੀਆ ਰਿਜ਼ਲਟ ਹੈ। ਤੇ ਇਹਨੂੰ ਮੈਂ ਤੁਹਾਨੂੰ ਲਾਉਣੀ ਵੀ ਦੱਸਾਂਗੀ। ਆਹ ਇਹਦਾ ਹੈਗਾ ਐਕਟੀਵੇਟਰ ਪਾਊਡਰ, ਜਿਹੜਾ ਆਪਾਂ ਨੂੰ ਐਨ ਪੂਰਾ ਕੂਲ ਕੂਲ ਕਰਦਾ। ਥੋੜ੍ਹਾ ਬਹੁਤਾ ਵੱਧ ਵੀ ਪੈ ਜੇ ਤਾਂ ਵੀ ਇਹਦਾ ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਜੀ, ਹੁਣ ਇਹਨੂੰ ਮੈਂ ਲਗਾਉਣੀ ਆਪਣੇ ਫੇਸ 'ਤੇ ਤੇ ਇਹਦਾ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੀ। ਇਹ ਜਿਹੜੀ ਬਲੀਚ ਆਪਾਂ ਲਗਾਵਾਂਗੇ ਨਾ, ਆਪਾਂ ਨੇ ਕਿਤੇ ਵਿਆਹ 'ਚ ਜਾਣਾ ਹੋਵੇ ਹੈ ਨਾ, ਅਚਾਨਕ ਹੀ ਆਪਣੇ ਵਿਆਹ ਜੇ, ਤਾਂ ਫੇਸ਼ੀਅਲ ਆਪਾਂ ਨੂੰ ਐਂ ਹੁੰਦਾ ਵੀ ਹਾਏ ਵਿਆਹ 'ਤੇ ਆਪਾਂ ਨੇ ਫੇਸ਼ੀਅਲ ਕਰਵਾਇਆ ਨਹੀਂ ਹੈਗਾ, ਤਾਂ ਤੁਸੀਂ ਕੀ ਕਰ ਸਕਦੇ ਹੋ, ਸਿਰਫ ਤੁਸੀਂ ਜਿਹੜੀ ਇਹ ਵਾਲੀ ਬਲੀਚ ਹੈ, ਇਹ ਵਾਲੀ ਬਲੀਚ ਕਰਕੇ ਤੁਸੀਂ ਵਗ ਜਿਓ, ਤਾਂ ਦੇਖਿਓ ਜਿਹੜਾ ਤੁਹਾਡਾ ਗਲੋ ਹੈ ਨਾ, ਫੇਸ਼ੀਅਲ ਨੂੰ ਵੀ ਉਹ ਕਰੂਗਾ, ਫੇਲ ਕਰੂਗਾ। ਇਹਦਾ ਜਿਹੜਾ ਗਲੋ ਹੈ, ਇੰਨਾ ਸੋਹਣਾ ਇਹਦਾ ਗਲੋ ਆਉਂਦਾ। ਮੈਂ ਕਦੇ ਵੀ ਫੇਸ਼ੀਅਲ ਵਗੈਰਾ ਨਹੀਂ ਕਰਾਉਂਦੀ ਹੈਗੀ, ਬਸ ਇਹ ਬਲੀਚ ਕਰ ਲੈਂਦੀ ਹੁੰਦੀ ਹਾਂ, ਜਾਂ ਆਪਣੀਆਂ ਜਿਹੜੀਆਂ ਹੋਮ ਰੈਮੇਡੀਆਂ ਹੁੰਦੀਆਂ ਨੇ ਹੈ ਨਾ, ਉਹੀ ਆਪਾਂ ਯੂਜ਼ ਕਰਦੇ ਹੁੰਦੇ ਹਾਂ। ਅਤੇ ਲਓ ਜੀ, ਹੁਣ ਇਹਨੂੰ ਮੈਂ ਲਗਾਉਣਾ ਦੱਸਦੀ ਹਾਂ ਤੁਹਾਨੂੰ। ਅਤੇ ਸਾਰਿਆਂ ਨਾਲ ਇਹਦਾ ਪਤਾ ਕੀ ਗੱਲ ਹੈ, ਇਹ ਨਾ ਬਿਲਕੁਲ ਥੋੜ੍ਹੀ ਜਿਹੀ ਯੂਜ਼ ਹੁੰਦੀ ਹੈ, ਬਿਲਕੁਲ ਥੋੜ੍ਹੀ ਜਿਹੀ। ਆਹ ਦੇਖੋ, ਮੈਂ ਤੁਹਾਨੂੰ ਦੱਸਾਂਗੀ, ਇਹਨੂੰ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਨਾ, ਤਾਂ ਇਹ ਜਦੋਂ ਆਪਾਂ ਨੇ ਐਕਟੀਵੇਟਰ ਪਾਤਾ ਤਾਂ ਇਹ ਫੈਲ ਜਾਂਦੀ ਹੈ, ਫੁੱਲ ਜਿਹੀ ਜਾਂਦੀ ਹੈ, ਵੱਧ ਹੋ ਜਾਂਦੀ ਹੈ। ਦੇਖੋ, ਮੈंने ਅੱਧਾ ਚਮਚਾ ਪਾਇਆ ਇਹਦੇ 'ਚ, ਅੱਧਾ ਚਮਚਾ ਸਿਰਫ ਮੈਨੂੰ ਬਹੁਤ ਹੈ ਆਪਣੇ ਫੇਸ ਦੇ ਲਈ। ਆ ਲਓ, ਅੱਧਾ ਚਮਚਾ ਪਾਇਆ ਮੈंने ਇਹਦੇ 'ਚ। ਅਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਐਕਟੀਵੇਟਰ। ਇੰਨਾ ਵਧੀਆ ਰਿਜ਼ਲਟ ਹੈ ਇਹਦਾ, ਇੰਨਾ ਵਧੀਆ। ਅਤੇ ਜਿਹੜੇ ਤੁਹਾਡੇ ਵਾਲ ਨੇ ਹੈ ਨਾ ਫੇਸ 'ਤੇ, ਕਈ ਭੈਣਾਂ ਨਹੀਂ ਕਰਾਉਂਦੀਆਂ ਹੈਗੀਆਂ, ਜਿਵੇਂ ਅਪਰ ਲਿਪਸ ਵਗੈਰਾ ਨਹੀਂ ਕਰਾਉਂਦੀਆਂ। ਮੈਂ ਤਾਂ ਬਿਲਕੁਲ ਵੀ ਨਹੀਂ ਕਰਾਏ, ਕਦੇ ਵੀ ਨਹੀਂ ਕਰਾਏ ਹੈਗੇ ਅਪਰ ਲਿਪਸ ਵਗੈਰਾ, ਅਤੇ ਫਿਰ ਮੈਂ ਤਾਂ ਬਲੀਚ ਹੀ ਕਰਦੀ ਹੁੰਦੀ ਹਾਂ। ਆਹ ਦੇਖੋ, ਆਪਾਂ ਨੇ ਥੋੜ੍ਹਾ ਜਿਹਾ ਕੁ ਇੰਨਾ ਕੁ, ਦੇਖੋ ਇਹ ਚਮਚੇ ਦਾ ਪਿੱਛੇ ਵਾਲੀ ਸਾਈਡ ਹੈ, ਯਾਨੀ ਕਿ ਦੋ ਦੋ ਚੁਟਕੀਆਂ ਕੁ ਹੈਗੇ। ਹਾਂਜੀ, ਦੋ ਚੁਟਕੀਆਂ ਕੁ ਮੈंने ਦੇਖੋ ਲੈ ਲਿਆ ਇਹਦੇ 'ਚ। ਅਤੇ ਇਹਨੂੰ ਆਪਾਂ ਹੁਣ ਘੋਲ ਲਵਾਂਗੇ, ਫਿੰਗਰ ਨਾਲ ਹੀ ਘੋਲ ਲਵਾਂਗੇ, ਕਿਉਂਕਿ ਇਹਦਾ ਮੈਨੂੰ ਕੋਈ ਵੀ ਬਿਲਕੁਲ ਵੀ ਉਹ ਨਹੀਂ ਹੁੰਦਾ ਹੈਗਾ। ਜਿਵੇਂ ਕਈ ਵਾਰੀ ਇਹ ਗੋਲਡ ਦੀ ਘੋਲਦੀ ਹੁੰਦੀ ਸੀਗੀ ਨਾ, ਮੇਰੇ ਫਿੰਗਰ 'ਤੇ ਹੀ ਪਹਿਲਾਂ ਹੀ ਮੈਨੂੰ ਜਲਨ ਜਿਹੀ ਹੋਣ ਲੱਗ ਜਾਂਦੀ ਸੀਗੀ, ਪਰ ਜਦੋਂ ਦਾ ਮੈਂ ਇਹ ਵਾਲੀ ਆਹ ਆਪਣੀ ਬਲੀਚ ਯੂਜ਼ ਕਰਨ ਲੱਗੀ ਹਾਂ, ਬਿਲਕੁਲ ਵੀ ਨਹੀਂ ਮੈਨੂੰ ਕੋਈ ਵੀ ਇਹਦੇ ਨਾਲ ਸਾਈਡ ਇਫੈਕਟ ਬਿਲਕੁਲ ਵੀ ਨਹੀਂ ਹੁੰਦਾ। ਆਹ ਦੇਖੋ ਕਿੰਨੀ ਸਾਰੀ ਹੋ ਗਈ ਹੈ ਇਹ ਫੈਲ ਕੇ। ਅੱਧਾ ਚਮਚਾ ਲਿੱਤਾ ਸੀਗਾ, ਅੱਧੇ ਚਮਚੇ ਨਾਲ ਬਹੁਤ ਹੋ ਗਈ ਹੈ, ਇਹ ਦੁੱਗਣੀ ਹੋ ਗਈ ਹੈ। ਇਹ ਥੋੜ੍ਹੀ ਜਿਹੀ ਯੂਜ਼ ਹੁੰਦੀ ਹੈ, ਜ਼ਿਆਦਾ ਨਹੀਂ ਯੂਜ਼ ਹੁੰਦੀ ਹੈਗੀ। ਦੇਖੋ, ਅਤੇ ਇਹਨੂੰ ਆਪਾਂ ਆਪਣੀ ਗਰਦਨ 'ਤੇ, ਆਪਾਂ ਆਪਣੀ ਬਾਹਾਂ 'ਤੇ ਵੀ ਲਗਾ ਸਕਦੇ ਹਾਂ। ਫੇਸ 'ਤੇ ਤਾਂ ਆਪਾਂ ਨੇ ਲਗਾਉਣੀ ਲਗਾਉਣੀ ਹੈ, ਤੁਸੀਂ ਹੱਥਾਂ ਪੈਰਾਂ 'ਤੇ ਵੀ ਇਹਨੂੰ ਲਗਾ ਸਕਦੇ ਹੋ। ਕਿਤੇ ਆਪਾਂ ਨੇ ਅਚਾਨਕ ਹੀ ਜਾਣਾ ਹੋਵੇ ਹੈ ਨਾ, ਫੇਸ਼ੀਅਲ ਫੂਸ਼ਲ ਕਰਾਉਣ ਦੀ ਲੋੜ ਨਹੀਂ ਹੈਗੀ, ਬਲੀਚ ਕਰ ਲਿਓ ਤੁਸੀਂ, ਤਾਂ ਦੇਖਿਓ ਸਾਰੇ ਤੁਹਾਨੂੰ ਟੋਕਣਗੇ ਵੀ ਹਾਂ ਵੀ ਕਿਹੜਾ ਫੇਸ਼ੀਅਲ ਕਰਵਾਇਆ, ਕਿਹੜਾ ਫੇਸ਼ੀਅਲ ਕਰਵਾਇਆ। ਇੰਨਾ ਸੋਹਣਾ ਇਹਦੇ ਨਾਲ ਗਲੋ ਆ ਜਾਂਦਾ। ਠੀਕ ਹੈ ਜੀ, ਆ ਲਓ ਜੀ, ਆਪਾਂ ਨੇ ਘੋਲ ਲਈ, ਘੋਲ ਲਈ ਆਪਾਂ ਨੇ। ਅਤੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਆਪਣਾ ਜਿਹੜਾ ਫੇਸ ਹੈ ਉਹ ਕਰਾਂਗੇ ਸਾਫ਼, ਕਿਉਂਕਿ ਮੈंने ਪਹਿਲਾਂ ਲਗਾਈ ਹੋਈ ਹੈ ਸਨਕਰੀਮ।
ਲਓ ਜੀ, ਇਹ ਜਿਹੜੀ ਪੈਕਿੰਗ ਆ ਕਾਫੀ ਟਾਈਮ ਚੱਲ ਜਾਂਦੀ ਹੈ। ਤੇ ਇਸ ਤੋਂ ਬਾਅਦ ਤਾਂ ਜਿਹੜੀ ਇੱਕ ਤਾਂ ਪਾਈਆ ਦੀ ਪੈਕਿੰਗ ਮਿਲਦੀ ਹੈ, ਇਸ ਤੋਂ ਬਾਅਦ ਇਹ ਕਿਲੋ ਦੀ ਮਿਲਦੀ ਹੈ। ਇਸ ਤੋਂ ਛੋਟੀ ਪੈਕਿੰਗ ਮਿਲਦੀ ਨਹੀਂ ਹੈਗੀ ਇਹ, ਕਿਉਂਕਿ ਇਹ ਸਿਰਫ ਪਾਰਲਰ ਵਾਲੀਆਂ ਵਾਸਤੇ ਹੁੰਦੀ ਹੈ। ਪਾਰਲਰ ਵਾਲੀਆਂ ਦੱਸਦੀਆਂ ਨਹੀਂ ਹੈਗੀਆਂ ਵੀ ਕਿਹੜੀ ਬਲੀਚ ਅਸੀਂ ਤੁਹਾਡੇ ਫੇਸ 'ਤੇ ਲਗਾ ਰਹੇ ਹਾਂ। ਪਰ ਮੈਂ ਜਦੋਂ ਪਾਰਲਰ 'ਚ ਲੱਗੀ ਹੋਈ ਸੀਗੀ ਨਾ, ਉਦੋਂ ਮੈਨੂੰ ਆਹ ਮਤਲਬ ਕਿ ਪਤਾ ਲੱਗ ਗਿਆ ਸੀਗਾ ਹੈ ਨਾ ਵੀ ਕਿਵੇਂ ਕਿਵੇਂ ਕਿਹੜੀ ਕਿਹੜੀ ਚੀਜ਼ ਵਧੀਆ ਹੁੰਦੀ ਹੈ। ਤੇ ਇਸ ਕਰਕੇ ਤੇ ਜਦੋਂ ਦੀ ਬਸ ਮੈਂ ਫਿਰ ਇਹੀ ਬਲੀਚ ਯੂਜ਼ ਕਰ ਰਹੀ ਹਾਂ। ਤੇ ਹੁਣ ਮੈਂ ਸਾਰਿਆਂ ਨਾਲੋਂ ਪਹਿਲਾਂ ਆਪਣਾ ਜਿਹੜਾ ਫੇਸ ਹੈ ਸਾਫ਼ ਕਰ ਲੈਂਦੀ ਹਾਂ, ਰੋਜ਼ ਵਾਟਰ ਨਾਲ ਹੀ ਕਰ ਲੈਂਦੀ ਹਾਂ ਸਾਫ਼। ਆਹ ਦੇਖੋ, ਮੇਰੇ ਫਿੰਗਰ 'ਤੇ ਕੁਛ ਵੀ ਨਹੀਂ ਹੋਇਆ ਹੈਗਾ, ਬਿਲਕੁਲ ਵੀ ਰੈਸ਼ਿਸ ਨਹੀਂ ਹੋਈਆਂ ਹੈਗੀਆਂ। ਨਹੀਂ ਮੇਰੇ ਪਹਿਲਾਂ ਨਾ ਫਿੰਗਰ 'ਤੇ ਹੋਣ ਲੱਗ ਜਾਂਦੀ ਸੀਗੀ, ਮਾਸ ਜਿਹਾ ਉੱਪਰ ਨੂੰ ਹੋ ਜਾਂਦਾ ਸੀਗਾ ਵਾਈਟ ਜਿਹਾ ਕਲਰ ਦਾ। ਲਓ ਜੀ, ਆਪਾਂ ਆਪਣੀ ਗਰਦਨ 'ਤੇ ਵੀ ਲਗਾ ਲਾਂਗੇ। ਤੇ ਇਹਦੇ ਨਾਲ ਜਿਹੜੇ ਵਾਲ ਨੇ ਹੈ ਨਾ ਆਪਣੇ ਬਰਾਊਨ ਜਿਹੇ ਹੋ ਜਾਣਗੇ ਤੇ ਜਿਹੜਾ ਆਪਣੇ ਫੇਸ 'ਤੇ ਗਲੋ ਵੀ ਆਊਗਾ। ਤੇ ਜਦੋਂ ਆਪਾਂ ਇਹਨੂੰ ਲਗਾਉਂਦੇ ਆ ਨਾ, ਤੁਹਾਨੂੰ ਗਰਮ ਨਹੀਂ ਲੱਗੂ, ਇਹ ਠੰਡੀ ਠੰਡੀ ਲੱਗੂਗੀ। ਦੇਖਿਓ, ਜਿਵੇਂ ਆਪਾਂ ਪੁਦੀਨਾ ਖਾਂਦੇ ਹਾਂ ਹੈ ਨਾ, ਕਿਵੇਂ ਆਉਂਦਾ ਉਹਦਾ ਟੇਸਟ ਜਾਂ ਉਵੇਂ ਇਹ ਲੱਗੂ ਠੰਡੀ ਠੰਡੀ ਜੀ, ਜਿਵੇਂ ਸੈਂਟੋ ਫਰੈਸ਼ ਆਉਂਦੀ ਹੁੰਦੀ ਹੈ ਉਵੇਂ। ਅੱਧਾ ਚਮਚਾ ਪਾਇਆ ਸੀਗਾ ਮੈंने, ਫਿਰ ਵੀ ਇੰਨੀ ਹੋ ਗਈ ਹੈ। ਦੇਖੋ, ਕਾਫੀ ਲੱਗ ਹੋ ਗਈ ਹੈ, ਇਹ ਵੱਧ ਗਈ ਹੈ। ਦੋ ਸੌ ਢਾਈ ਸੌ ਰੁਪਏ ਦੀ ਆਉਂਦੀ ਹੈ ਇਹ ਤੇ ਕਾਫੀ ਟਾਈਮ ਚੱਲ ਜਾਂਦੀ ਹੈ। ਤੇ ਜਿਹੜੀ ਆਪਾਂ ਦੂਜੀ ਲੈ ਕੇ ਆਉਂਦੇ ਸੱਤਰ ਅੱਸੀ ਰੁਪਏ ਦੀ ਮੈਨੂੰ ਲੱਗਦਾ ਆਉਂਦੀ ਹੈ, ਇੱਕ ਵਾਰੀ ਹੁੰਦੀ ਹੈ, ਇੱਕ ਵਾਰੀ ਹੋ ਜੂਗੀ, ਵੱਧ ਤੋਂ ਵੱਧ ਦੋ ਵਾਰੀ ਹੋ ਜੂਗੀ। ਇਹ ਕਾਫੀ ਟਾਈਮ ਚੱਲ ਜਾਂਦੀ ਹੈ। ਬਚੀ ਹੋਈ ਨੂੰ ਆਪਾਂ ਹੱਥਾਂ 'ਤੇ ਵੀ ਆਪਣੇ 'ਤੇ ਲਗਾ ਸਕਦੇ ਹਾਂ ਇੰਝ ਕਰਕੇ।
ਸਿੱਟਣੀ ਆਪਾਂ ਨੇ ਜ਼ਰੂਰੀ, ਆਪਾਂ ਕੰਮ ਲਵਾਂਗੇ ਹੈ ਨਾ, ਹੱਥਾਂ ਹੁੱਥਾਂ 'ਤੇ ਲਗਾ ਲਵਾਂਗੇ। ਤੇ ਲਓ ਜੀ ਫਰੈਂਡ, ਦੇਖੋ ਅੱਧਾ ਚਮਚਾ ਲਿੱਤਾ ਸੀਗਾ ਮੈਂਨੇ, ਆਪਣੀ ਗਰਦਨ 'ਤੇ ਵੀ, ਆਪਣੇ ਫੇਸ 'ਤੇ ਵੀ ਤੇ ਆਪਣੇ ਬਚੀ ਕੁਛ ਆਪਣੇ ਹੱਥਾਂ 'ਤੇ ਵੀ ਲਗਾ ਲਿਆ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਪੰਦਰਾਂ ਵੀਹ ਮਿੰਟ ਆਪਾਂ ਰੱਖਾਂਗੇ, ਉਸ ਤੋਂ ਬਾਅਦ ਫਿਰ ਆਪਾਂ ਆਪਣੇ ਫੇਸ ਤੋਂ ਇਹਨੂੰ ਰਿਮੂਵ ਕਰਾਂਗੇ, ਠੀਕ ਹੈ ਜੀ। ਤੇ ਲਓ ਜੀ, ਤੇ ਇਹਦੇ ਨਾਲ ਬਿਲਕੁਲ ਵੀ ਤੁਹਾਨੂੰ ਜਲਨ ਜੁਲਨ ਬਿਲਕੁਲ ਵੀ ਨਹੀਂ ਹੋਊਗੀ, ਬਸ ਤੁਹਾਡੇ ਫੇਸ 'ਤੇ ਕੋਈ ਵੀ ਪਿੰਪਲ ਵਗੈਰਾ ਨਹੀਂ ਹੋਣੀ ਚਾਹੀਦੀ ਹੈਗੀ, ਠੀਕ ਹੈ ਜੀ। ਗਰਮੀਆਂ ਵਿੱਚ ਤੁਸੀਂ ਇਹ ਵਾਲੀ ਜਿਹੜੀ ਬਲੀਚ ਹੈ ਯੂਜ਼ ਕਰੋ ਤੇ ਆਪਣੇ ਫੇਸ ਨੂੰ ਪੂਰਾ ਕੂਲ ਕੂਲ, ਠੰਡਾ ਠੰਡਾ, ਫਰੈਸ਼ ਫਰੈਸ਼ ਰੱਖੋ। ਲਓ ਜੀ, ਪੰਦਰਾਂ ਵੀਹ ਮਿੰਟਾਂ ਬਾਅਦ ਆਪਾਂ ਮਿਲਦੇ ਹਾਂ। ਤੇ ਲਓ ਜੀ ਫਰੈਂਡ, ਪੂਰੇ ਆਪਾਂ ਨੂੰ ਪੰਦਰਾਂ ਸੋਲਾਂ ਮਿੰਟ ਹੋ ਗਏ ਨੇ ਆਪਾਂ ਨੂੰ ਲਗਾਏ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਚੈੱਕ ਕਰਦੇ ਹਾਂ। ਹਾਂਜੀ, ਹੋ ਗਈ ਆਪਣੀ ਬਲੀਚ, ਪੰਦਰਾਂ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਹਨੂੰ ਲਾਹ ਦਿੰਦੇ ਹਾਂ, ਠੀਕ ਹੈ ਜੀ। ਫਾਇਦੇ ਨੇ, ਨਾਲੇ ਤਾਂ ਆਪਣੇ ਫੇਸ ਨੂੰ ਸਾਫ਼ ਕਰਦੀ ਹੈ, ਨਾਲੇ ਜਿਹੜੇ ਆਪਣੇ ਫੇਸ 'ਤੇ ਜਿਹੜੇ ਵਾਲ ਹੁੰਦੇ ਨੇ ਹੈ ਨਾ, ਉਹਨਾਂ ਨੂੰ ਬਰਾਊਨ ਕਰਦੀ ਹੈ ਤੇ ਐਨ ਚਿਹਰਾ ਜਿਹੜਾ ਆਪਣਾ ਐਨ ਪੂਰਾ ਚਮਕਾ ਦਿੰਦੀ ਹੈ। ਬਿਲਕੁਲ ਵੀ ਤੁਹਾਨੂੰ ਫੇਸ਼ੀਅਲ ਵਗੈਰਾ ਕਰਨ ਦੀ ਦੇਖਿਓ ਲੋੜ ਨਹੀਂ ਪੈਣੀ ਹੈਗੀ ਅਗਰ ਤੁਸੀਂ ਇਹ ਵਾਲੀ ਬਲੀਚ ਕਰੋਗੇ। ਅਚਾਨਕ ਕਿਤੇ ਜਾਣਾ ਹੋਵੇ, ਪੰਦਰਾਂ ਮਿੰਟਾਂ ਦੇ ਵਿੱਚ ਦੇਖੋ ਤੁਹਾਡੇ ਫੇਸ 'ਤੇ ਗਲੋ ਆ ਜਾਊਗਾ। ਲੱਗ ਜਾਂਦੀ ਹੈ, ਕਿਸੇ ਵੀ ਟਾਈਪ ਦੀ ਤੁਹਾਡੀ ਸਕਿਨ ਹੈ, ਸਾਰੀ ਸਕਿਨ 'ਤੇ ਇਹ ਲੱਗ ਜਾਂਦੀ ਹੈ, ਠੀਕ ਹੈ ਜੀ। ਪਹਿਲਾਂ ਹੁਣ ਮੈਂ ਫੇਸ ਜਿਹੜਾ ਆਪਣਾ ਪਾਣੀ ਨਾਲ ਧੋ ਕੇ ਆਉਂਦੀ ਹਾਂ ਤੇ ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ। ਆ ਲਓ ਜੀ ਫਰੈਂਡ, ਦੇਖੋ ਫੇਸ ਮੈਂ ਧੋ ਆਈ ਹਾਂ ਤੇ ਚੈੱਕ ਕਰ ਸਕਦੇ ਹੋ, ਦੇਖੋ ਤੁਸੀਂ ਹੈ ਨਾ ਕਿੰਨਾ ਵਧੀਆ, ਨਾਲੇ ਤਾਂ ਇਹਦੇ ਨਾਲ ਗਲੋ ਆਇਆ ਤੇ ਨਾਲ ਜਿੰਨੇ ਵੀ ਮੇਰੇ ਹੇਅਰ ਸੀਗੇ ਦੇਖੋ ਹੈ ਨਾ ਸਾਰੇ ਬਰਾਊਨ ਹੋ ਚੁੱਕੇ ਨੇ। ਬਹੁਤ ਵਧੀਆ ਇਹਦਾ ਰਿਜ਼ਲਟ ਹੈ, ਠੀਕ ਹੈ ਜੀ। ਆਹ ਤੁਸੀਂ ਬਲੀਚ ਕਰੋਗੇ ਨਾ, ਸੱਚੀ ਤੁਹਾਨੂੰ ਆਪ ਨੂੰ ਖੁਦ ਨੂੰ ਬਹੁਤ ਵਧੀਆ ਲੱਗੂਗਾ ਤੇ ਐਨ ਠੰਡਾ ਠੰਡਾ ਹੋਇਆ ਪਿਆ ਸੱਚੀ, ਜਿਵੇਂ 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 ਹਵਾ ਲੱਗ ਰਹੀ ਹੈ ਹੋਰ ਵੀ ਜ਼ਿਆਦਾ ਠੰਡਾ ਠੰਡਾ ਹੋਰ ਲੱਗ ਰਿਹਾ, ਜਿਵੇਂ ਆਪਾਂ ਸੈਂਟਰ ਫਰੈਸ਼ 'ਚ ਨਹੀਂ ਆਉਂਦੀ ਹੁੰਦੀ ਠੰਡੀ ਠੰਡੀ, ਕਿਉਂਕਿ ਇਹਦੇ ਵਿੱਚ ਦੇਖੋ ਮਿੰਟ ਹੈ ਨਾ, ਪੁਦੀਨਾ ਤੇ ਲੈਮਨ, ਠੀਕ ਹੈ ਜੀ। ਤੇ ਆਹ ਦੇਖੋ ਤੁਹਾਨੂੰ ਬਰਫ਼ ਜਿਹੀ ਦਿਖ ਰਹੀ ਹੋਣੀ ਵੀ ਆਪਣੇ ਸਕਿਨ ਨੂੰ ਜਿਹੜੀ ਕੂਲ ਕੂਲ ਕਰ ਦਿੰਦੀ ਹੈ। Mint lemon cooling bleach cream ਦਾ ਨਾਮ ਹੈ ਇਹ, ਠੀਕ ਹੈ ਜੀ। ਤੁਸੀਂ ਸਕਰੀਨਸ਼ਾਟ ਤੁਸੀਂ ਇਹਦਾ ਲੈ ਸਕਦੇ ਹੋ ਤੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਟਰਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਮਿਲ ਜਾਂਦੀ ਹੈ ਮੈਨੂੰ ਲੱਗਦਾ ਆਸਾਨੀ ਨਾਲ ਇਹ। ਤੇ ਪਾਰਲਰ ਪਾਰਲਰ ਵਾਲੀਆਂ ਜਿਹੜੀ ਭੈਣਾਂ ਹੁੰਦੀਆਂ ਨੇ ਨਾ, ਦੱਸਦੇ ਨਹੀਂ ਹੁੰਦੀਆਂ ਹੈਗੀਆਂ, ਇਸ ਬਲੀਚ ਦੇ ਕਿਰਾਏ ਦੇ ਉਹ ਡੇਢ ਡੇਢ ਸੌ ਰੁਪਇਆ ਲੈ ਲੈਂਦੇ ਨੇ ਇਕੱਲੇ ਫੇਸ ਫੇਸ 'ਤੇ, ਠੀਕ ਹੈ ਜੀ। ਤੇ ਇਹ ਮੈਨੇ ਦੇਖ ਲਓ ਦੋ ਸੌ ਢਾਈ ਸੌ ਰੁਪਏ ਦੀ ਲਿੱਤੀ ਹੈ ਮੈਨੇ ਇਹ ਬਲੀਚ, ਤੇ ਮੇਰੇ ਕਾਫੀ ਵਾਰੀ ਦੇਖੋ ਹੋ ਜੂਗੀ ਆਪਣੇ ਘਰ ਵਿੱਚ ਹੀ। ਘਰ ਵਿੱਚ ਹੀ ਆਪਾਂ ਆਪਣੇ ਫੇਸ਼ੀਅਲ ਜਿੰਨਾ ਦੇਖੋ ਗਲੋ ਇਹਦੇ ਇਕੱਲੀ ਬਲੀਚ ਨਾਲ ਆਪਾਂ ਲਿਆ ਸਕਦੇ ਹਾਂ, ਠੀਕ ਹੈ ਜੀ। ਤੇ ਕਿਵੇਂ ਦੀ ਲੱਗੀ ਹੈ ਵੀਡੀਓ ਪਲੀਜ਼ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜਿਹੜੀ ਸ਼ੇਅਰ ਕਰਨਾ ਨਾ ਭੁੱਲਣਾ। ਤੇ ਆਪਾਂ ਕੱਲ੍ਹ ਨੂੰ ਫੇਰ ਮਿਲਦੇ ਇੱਕ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ friend okay, tata, bye bye. ਤੇ ਸਕਿਨ ਦੇਖੋ ਨਾ ਤੁਸੀਂ ਮੇਰੀ ਕਿੰਨੀ ਵਧੀਆ ਹੋ ਗਈ ਹੈ।